Punjab ਦਾ ਮਾਹੌਲ ਹੈ ਜਿਹੜਾ ਲਗਾਤਾਰ ਵਿਗੜਦਾ ਜਾ ਰਿਹਾ, ਕਿਉਂਕਿ ਹਰ ਦਿਨ ਕਿਤੇ ਨਾ ਕਿਤੇ ਗੋਲੀ ਚੱਲਣ ਦੀ ਜਾਂ ਕੋਈ ਵੱਡੀ ਘਟਨਾ ਹੋਣ ਦੀਆਂ ਵਾਰਦਾਤਾਂ ਸਾਹਮਣੇ ਆ ਰਹੀਆਂ ਨੇ। ਉੱਥੇ ਹੀ ਲੁਧਿਆਣਾ ਦੇ ਇੱਕ ਮਸ਼ਹੂਰ ਬੇਕਰੀ ਦੇ ਜਿਹੜਾ ਬੇਕਰੀ ਦਾ ਮਾਲਕ ਆ, ਉਹਦੇ ਮੁੰਡੇ ਦੇ ਉੱਤੇ ਗੋਲੀ ਚਲਾਉਣ ਦਾ ਮਾਮਲਾ ਸਾਹਮਣੇ, ਜਿਸ ਦੌਰਾਨ ਮੁੰਡੇ ਦੀ ਹਾਲਤ ਆ ਜਿਹੜੀ ਉਹ ਕਾਫੀ ਗੰਭੀਰ ਆ, ਜਿਸ ਨੂੰ ਨਜ਼ਦੀਕੀ ਹਸਪਤਾਲ ਦੇ ਵਿੱਚ ਭਰਤੀ ਕਰਾਇਆ ਹੋਇਆ ਹੈ। ਇਸ ਸੰਬੰਧੀ ਪੁਲਿਸ ਦੇ ਵੱਲੋਂ ਮਾਮਲਾ ਦਰਜ ਕਰਕੇ ਜਿਹੜੀ ਅਗਲੀ ਜਾਂਚ ਆ ਉਹ ਸ਼ੁਰੂ ਕਰ ਦਿੱਤੀ ਗਈ ਹੈ।
सोनू।
अच्छा, कहाँ पे काम करते हो?
कौन सी जगह है?
Sindhi bakery, Rajguru main market.
अच्छा, हुआ क्या था?
हुआ क्या सर, पहले एक लड़का आया था बाहर से, कस्टमर की तरह बन के। पहले से लड़के से पूछा कि यहाँ पे मालिक कौन है, हमने बता दिया मालिक ये है जी। मालिक के गेट के पास आके वापस आके फिर उसने कोल्ड ड्रिंक ली है, पैसे दे के उसके बाद से उसने बंदूक दोबारा चलाई है, चली नहीं है।
हाँ जी। अच्छा।
फिर वापस फटाफट भाग के चला गया जी।
अच्छा,
फिर पौने घंटे बाद आया तो दोबारा ये बंदूक लगी हुई है।
कितने बंदे थे आए?
आपने कंप्लेंट नहीं की थी जब उसने बंदूक निकाली तो?
नहीं, उससे पहले हमने कंप्लेंट कोई नहीं की थी, करने को सोच रहे थे कि कंप्लेंट करते हैं।
कोई सीसीटीवी लगा हुआ है? सीसीटीवी कैमरा?
सीसी कैमरा कमरा लगा हुआ है अंदर।
कितने लोग आए थे?
अब डर का माहौल है।
अब डर का माहौल है पूरा यहाँ पे।
आपके भी गोली लगी है?
कितने लोग थे?
हाँ जी, मेरे भी यहाँ पे गोली लगी हुई है।
भैया की क्या हालत है?
बढ़िया है जी, बढ़िया।
कितने
भैया ठीक है?
ठीक है भैया, ठीक है।
कितने लोग थे? कितने लोग आए थे?
वहाँ पे दो लोग पहले आए थे।
हाँ, गोली किसमें लगी है? एक ही बंदे?
गोली लगी है दो बंदे के, हमारे भी लगी है, भैया के ज़्यादा लगी हुई है।
बहसबाजी भैया से हुई थी?
बहसबाजी किसी से नहीं हुई है।
ਆ- आओ भी ऐसे जो साहब
ਹਾਲਾਂਕਿ ਇਸ ਸੰਬੰਧੀ ਜਿਹੜੇ ਹਲਕੇ ਦੇ MLA ਨੇ ਵਿਧਾਇਕ ਗੁਰਪ੍ਰੀਤ ਗੋਗੀ, ਉਹਨਾਂ ਦਾ ਕਹਿਣਾ, ਉਹਨਾਂ ਨੇ ਪੁਲਿਸ ਅਫਸਰ ਨੂੰ, ਪੁਲਿਸ ਨੂੰ ਜਿਹੜੀ ਝਾੜ ਝੰਬ ਕੀਤੀ ਹੈ, ਕਿਹਾ ਹੈ ਕਿ ਮੇਰੇ ਹਲਕੇ ਦੇ ਵਿੱਚ ਅਜਿਹਾ ਕੁਝ ਨਹੀਂ ਹੋਣਾ ਚਾਹੀਦਾ। ਹਾਲਾਂਕਿ ਇਸ ਸੰਬੰਧੀ ਵਿਧਾਇਕ ਸਾਹਿਬ ਦੇ ਵੱਲੋਂ ਪੁਲਿਸ ਪ੍ਰਸ਼ਾਸਨ ਨੂੰ ਸਖਤ ਹੁਕਮ ਦਿੱਤੇ ਗਏ ਨੇ ਕਿ ਜਲਦ ਤੋਂ ਜਲਦ ਇਹਦੀ ਕਾਰਵਾਈ ਕੀਤੀ ਜਾਵੇ ਤੇ ਦੋਸ਼ੀਆਂ ਨੂੰ ਫੜਿਆ ਜਾਵੇ।
ਐਮਐਲਏ ਸਾਹਿਬ, ਤੁਸੀਂ ਮੌਕੇ ਤੇ
ਚੱਲਦੇ ਹਾਂ। ਅੱਛਾ, ਇਹ ਇੱਕ ਵੱਡੀ ਵਾਰਦਾਤ
ਐਮਐਲਏ ਸਾਹਿਬ,
ਪਹੁੰਚੇ ਹੋ,
ਲੁਧਿਆਣੇ ਦੇ ਵਿੱਚ ਹੋਈ ਹੈ,
ਲਗਾਤਾਰ ਅਗਰ ਗੱਲ ਕਰੀਏ ਤਾਂ ਵਾਰਦਾਤਾਂ ਜੀਆਂ ਹੋ ਰਹੀਆਂ ਨੇ, ਅੱਜ ਵੀ ਲੁਧਿਆਣਾ ਦੇ ਵਿੱਚ ਵਾਰਦਾਤ ਹੋਈ ਹੈ।
ਗੋਲੀਆਂ ਚੱਲੀਆਂ ਨੇ ਜੀ, ਕਹਿੰਦੇ ਬੁਰੀ ਤਰ੍ਹਾਂ ਜ਼ਖਮੀ ਆ ਮਾਲਕ ਜਿਹੜੇ ਨੇ।
ਮੌਕੇ ਤੇ ਪਹੁੰਚੇ ਹੋ ਸਰ।
ਸਭ ਤੋਂ ਵੱਧ ਤਾਂ ਮੈਨੂੰ ਸ਼ਰਮਿੰਦਗੀ ਆ ਕਿਉਂਕਿ ਮੇਰੇ ਏਰੀਏ 'ਚ ਲਾਅ ਐਂਡ ਆਰਡਰ ਅੱਜ ਫੇਲ ਹੋਇਆ। ਔਰ ਸਭ ਤੋਂ ਪਹਿਲਾਂ ਤਾਂ ਮੈਂ ਦੇਖਦਾ ਬੇਟੇ ਨੂੰ, ਬੱਚੇ ਨੂੰ ਦੇਖੀਏ ਜਿਹਦੇ ਇਹ ਸੱਟ ਵੱਜੀ ਆ, ਗੋਲੀ ਵੱਜੀ ਹੈਗੀ ਆ। ਪਹਿਲਾਂ ਤਾਂ ਆਪਾਂ ਉੱਥੇ ਮੈਂ ਜਾ ਰਿਹਾ ਹੈਗਾ, ਮੈਂ ਤਾਂ ਪਹਿਲਾਂ ਮੈਨੂੰ ਮੈਨੂੰ ਨਹੀਂ ਪਤਾ ਹਸਪੀਟਲ ਆ ਗਏ, ਤੁਹਾਡੇ ਮਾਧਿਅਮ ਦੇ ਰਾਹੀਂ ਪਤਾ ਲੱਗਿਆ ਵੀ ਹਸਪੀਟਲ ਲੈ ਗਏ ਨੇ। ਮੈਂ ਤਾਂ ਜਦੋਂ ਕਾਲ ਆਈ ਮੈਂ ਤਾਂ ਸੱਤ ਅੱਠ ਮਿੰਟ 'ਚ ਪਹੁੰਚ ਗਿਆ ਇੱਥੇ। ਤੇ ਕੋਈ ਨਹੀਂ, ਕਰਦੇ ਆ, ਬਖਸ਼ਾਂਗੇ ਤਾਂ ਨਹੀਂ ਵਿਰੋਧੀਆਂ ਨੂੰ, ਜਿਹੜੇ ਵੀ ਜਿਹੜੇ ਵੀ ਇਹ
ਐਮਐਲਏ ਸਾਹਿਬ ਕਹਿੰਦੇ ਪਹਿਲਾਂ ਪਤਾ ਲੱਗਿਆ ਜੀ ਅੱਧਾ ਘੰਟਾ ਪਹਿਲਾਂ ਵੀ ਗੋਲੀ ਚੱਲ ਕੇ ਹਟੀ, ਫਿਰ ਘੰਟੇ ਬਾਅਦ ਦੋ ਨੌਜਵਾਨ ਦੁਬਾਰਾ ਗੋਲੀ ਚਲਾਉਣ ਲਈ ਆਏ ਆ।
ਪਹਿਲਾਂ ਉਹ ਗੋਲੀ ਚੱਲੀ ਨਹੀਂ ਜੀ, ਉਹ
ਨਹੀਂ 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 ਅੱਧਾ ਘੰਟਾ ਪਹਿਲਾਂ ਚੱਲੀ ਤੇ ਦੋ ਟਾਈਮ ਆਇਆ, ਟੂ
ਨਹੀਂ, ਕਹਿੰਦੇ ਸਾਢੇ ਚਾਰ ਵਜੇ ਦੇ ਕਰੀਬ ਆਏ ਸੀ, ਉਸ ਤੋਂ
ਕੋਸ਼ਿਸ਼ ਕੀਤੀ,
ਟਾਈਮਸ ਆਇਆ ਹੈ।
ਪਹਿਲਾਂ ਵੀ ਆਏ ਸੀ, ਪਹਿਲੇ ਦੋ ਵਾਰ ਆ ਚੁੱਕੇ ਆ।
ਪਹਿਲਾਂ ਆਏ ਨੇ, ਉਦੋਂ ਚੱਲਿਆ।
ਅੱਜ ਹੀ ਦੋ ਟਾਈਮ ਆਏ ਨੇ।
ਹਾਂਜੀ।
ਤੇ ਜਦੋਂ ਪਹਿਲਾਂ ਉਹਨਾਂ ਤੇ ਫਾਇਰਿੰਗ ਹੋਣ ਦੀ ਕੋਸ਼ਿਸ਼ ਕੀਤੀ ਤੇ ਉਹਨਾਂ ਨੇ ਕੋਈ ਮੈਸੇਜ ਨਹੀਂ ਲਾਇਆ ਪੁਲਿਸ ਨੂੰ?
ਉਹ ਡਰ ਗਏ ਜੀ, ਕਹਿੰਦੇ ਕਹਿੰਦੇ ਡਰ ਇੰਨਾ ਸੀ, ਕਹਿੰਦੇ
ਫਿਰ ਯਾਰ ਡਰ ਕੇ ਰੱਖਾਂਗੇ ਤਾਂ ਫਿਰ ਅਗਲੇ ਜਿਹੜੇ ਮਾਰਨ ਵਾਲੇ ਤਾਂ ਮਾਰਨਗੇ ਨਾ, ਫਿਰ ਡਰਨਾ ਕਿਉਂ ਆ ਜਾਂ ਪਤਾ ਹੀ ਗੋਲੀਆਂ।
ਬਸ ਸ਼ਰੇਆਮ।
ਯਾਰ ਅਹ ਆਪਾਂ ਚੱਲਦੇ ਹਾਂ ਉੱਥੇ, ਆਓ ਬਾਕੀ ਗੱਲ ਉੱਥੇ ਹਸਪੀਟਲ ਕਰਦੇ ਹਾਂ।
ਬੰਦਾ ਠੀਕ ਹੈ ਜੀ।
ਪਹਿਲਾਂ ਤਾਂ ਇਹ ਦੱਸੋ ਹੋਇਆ ਕੀ ਹੈ ਜੀ?
ਸਰ, ਕੀ ਮੈਟਰ ਕੀ ਹੈ ਜੀ ਪੂਰਾ?
ਨਹੀਂ, ਹਲੇ ਕੁਛ ਨਹੀਂ ਪਤਾ, ਉਹਨਾਂ ਨੂੰ ਮਿਲ ਕੇ ਹੀ ਪਤਾ ਲੱਗੂ ਵੀ ਹੋਇਆ ਕੀ ਹੈ। ਸਾਨੂੰ ਵੀ ਨਹੀਂ, ਕੁਛ ਵੀ ਨਹੀਂ ਪਤਾ ਸਾਨੂੰ ਹਲੇ।
ਗੋਲੀਆਂ ਕਿੰਨੀਆਂ ਚੱਲੀਆਂ, ਫਾਇਰ ਕਿੰਨੇ ਹੋਏ ਨੇ? ਹਾਂਜੀ,
ਹਲੇ ਕਿੰਨੇ ਚੱਲੇ ਉਹਨੂੰ ਚੱਲੇ ਆ, ਉਹਦੇ ਕੋਲ ਹਸਪੀਟਲ ਚੱਲੇ ਆ ਸਰ।
ਅੱਛਾ ਜੀ।
ਜੋ ਵੀ ਹੁੰਦਾ ਸਰ ਕਰਦੇ ਆ। ਦੋ ਲੜਕੇ ਦੋ ਲੜਕੇ ਆਏ ਆ।
ਕਿੰਨੇ ਸਰ, ਇੰਜਰਡ ਕਿੰਨੇ ਹੈਗੇ ਆ?
ਇੱਕ ਇੱਕ ਇੰਜਰ ਸਰ।
ਸੋ ਇਹ ਸੀਸੀਟੀਵੀ ਕਹਿੰਦੇ ਤਸਵੀਰਾਂ ਸਾਹਮਣੇ ਆਈਆਂ ਨੇ ਸੀਸੀਟੀਵੀ?
ਨਹੀਂ, ਕੁਛ ਨਹੀਂ ਜੀ, ਇੱਥੇ ਕੋਈ ਲੱਗਿਆ ਨਹੀਂ। ਦੇਖੋ, ਤੁਸੀਂ ਖੜੇ ਹੋ ਮੌਕੇ ਤੇ, ਕੋਈ ਸੀਸੀਟੀਵੀ ਹੈ ਨਹੀਂ, ਅੰਦਰ ਵੀ ਕੋਈ ਐਲਸੀਡੀ ਵਗੈਰਾ ਲੱਗਿਆ ਨਹੀਂ ਹੋਇਆ ਜੀ।
ਅੱਛਾ ਜੀ।
ਜੀ ਸਰ, ਬਾਕੀ ਕਰ ਸਰ ਕਰ- ਸਾਰੇ ਸ਼ੁਰੂ ਹੋ ਗਿਆ ਸਰ, ਕਰ ਲੈਂਦੇ, ਕਾਬੂ ਕਰ ਲੈਂਦੇ।
ਕੋਈ ਆਲੇ ਦੁਆਲੇ ਦੇ ਕੈਮਰੇ ਚੈੱਕ ਕੀਤੇ ਜਾ ਰਹੇ ਸਰ? ਕਿੰਨੀ ਫਾਇਰਿੰਗ ਹੋਈ ਹੈ ਤੇ ਕਿੰਨੇ ਮੁੰਡੇ ਜ਼ਖਮੀ ਹੋਏ ਆ?
ਦੋ ਨਹੀਂ ਸਰ, ਸਰ ਦੋ ਤਿੰਨ ਫਾਇਰ ਹੋਏ ਆ ਸਰ, ਇੱਕ ਬੰਦਾ ਜ਼ਖਮੀ ਹੈ। ਕਰ ਰਹੇ
ਅੱਛਾ, ਆਏ ਕਾਹਦੇ ਤੇ ਸੀ?
ਕੋਈ ਵਜ੍ਹਾ ਪਤਾ ਲੱਗ ਪਾਈ?
ਸਰ, ਕਰਨ ਦੋ, ਆਪਾਂ ਕਰ ਲਈਏ।
ਆਏ ਕਾਹਦੇ ਬਲ ਕੋਈ ਨਹੀਂ, ਇਹਨਾਂ ਦੱਸ ਦਿਓ ਆਏ ਕਾਹਦੇ ਤੇ ਸੀ?
ਨਹੀਂ, ਕੁਛ ਨਹੀਂ, ਕੋਈ ਮਾਲਿਕ ਉਹ
ਆਏ।
ਆਏ ਕੱਟ।
ਐਕਟਿਵਾ ਟਾਈਪ ਹੈ ਸਰ, ਜੁਪੀਟਰ ਐਕਟਿਵਾ ਕੁਛ ਵੀ ਹੋ ਸਕਦਾ।
ਹਾਲਤ ਕਿੱਦਾਂ ਦੀ ਹੈ? ਹਾਲਤ ਕਿਵੇਂ ਜੀ? ਜ਼ਖਮੀ ਜਿਹੜਾ?
ਠੀਕ ਹੈ ਸਰ, ਡੇਂਜਰ ਤੋਂ ਬਾਹਰ ਹੈ ਸਰ, ਡੇਂਜਰ ਤੋਂ।
ਓਕੇ, ਤੇ ਕੀ ਵਜ੍ਹਾ ਕੋਈ ਪਤਾ ਲੱਗ ਪਾਈ ਸਰ?
ਨਹੀਂ ਸਰ, ਬਸ ਕਰਕੇ ਤੁਹਾਨੂੰ ਸਾਰਾ ਦੱਸਦੇ ਹਾਂ, ਬੰਦੇ ਵੀ ਰਾਉਂਡ ਅਪ ਕਰ ਲੈਂਦੇ ਆ, ਆ ਗਿਆ ਥੋੜਾ ਜਿਹਾ ਹਿੰਟ ਜਿਹਾ ਕਰਦੇ ਹਾਂ ਜੀ ਅਸੀਂ।
ਬਸ ਠੀਕ। ਠੀਕ ਹੈ।
ਦੱਸਦੀ ਕਿ ਮਾਨ ਸਰਕਾਰ ਲਗਾਤਾਰ ਸਵਾਲਾਂ ਦੇ ਵਿੱਚ ਆ, ਕਿਉਂਕਿ ਹਰ ਦਿਨ ਵਾਰਦਾਤਾਂ ਵੱਧਦੀਆਂ ਨੇ, ਕਿਤੇ ਚੋਰੀ ਹੋ ਰਹੀ ਹੈ, ਕਿਤੇ ਲੁੱਟ ਖੋਹ, ਕਿਤੇ ਅਜਿਹੀਆਂ ਵਾਰਦਾਤਾਂ ਜਾਂ ਦਿਨ ਦਿਹਾੜੇ ਗੋਲੀ ਚੱਲਣ ਦੀਆਂ ਘਟਨਾਵਾਂ ਵਾਧਾ ਹੋ ਰਿਹਾ, ਜਿਹਦੇ ਚੱਲਦੇ ਵਿਰੋਧੀ ਧਿਰਾਂ ਦੇ ਵੱਲੋਂ ਲਗਾਤਾਰ ਮਾਨ ਸਰਕਾਰ 'ਤੇ ਸ਼ਬਦੀ ਹਮਲੇ ਜਿਹੜੇ ਕੀਤੇ ਜਾ ਰਹੇ ਨੇ।